ਦੇਣਾ ਸਤਿਗੁਰ ਮੈਨੂੰ ਜੋ ਕਸੂਰ ਹੋ ਗਿਆ, ਜਿਹੜਾ ਲਿਖ ਕੇ ਵਧਾਵਾ ਤੇਤੋਂ ਦੂਰ ਹੋ ਗਿਆ। ਬਖਸ਼ ਦੇਣਾ ਸਤਿਗੁਰ ਜੀ ਮੈਨੂੰ ਜੋ ਕਸੂਰ ਹੋ ਗਿਆ, ਜਿਹੜਾ ਲਿਖ ਕੇ ਵਧਾਵਾ ਤੇਤੋਂ ਦੂਰ ਹੋ ਗਿਆ। ਟੂਟੀ ਗੰਢਣਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਆਪਨ ਕੀਆ ਕਛੂ ਨ ਹੋਏ, ਜਿਸ ਸਿਉ ਪ੍ਰਾਨੀ ਲੋਚੈ ਕੋਏ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਟੁੱਟੀ ਗੰਢ ਲੈ ਗਰੀਬ ਨਿਵਾਜਾ, ਵਿਛੜਿਆਂ ਨੂੰ ਨਾਲ ਮੇਲ ਲੈ। ਟੁੱਟੀਆਂ ਗੰਢ ਲੈ ਗਰੀਬ ਨਿਵਾਜਾ, ਵਿਛੜਿਆਂ ਨੂੰ ਨਾਲ ਮੇਲ ਲੈ। ਵਿਛੜਿਆਂ ਨੂੰ ਜੀ ਨਾਲ ਮੇਲ ਲੈ, ਵਿਛੜਿਆਂ ਨੂੰ ਜੀ ਨਾਲ ਮੇਲ ਲੈ। ਟੁੱਟੀਆਂ ਗੰਢ ਲੈ ਗਰੀਬ ਨਿਵਾਜਾ, ਵਿਛੜਿਆਂ ਨੂੰ ਨਾਲ ਮੇਲ ਲੈ। ਵਾਹਿਗੁਰੂ ਸਤਿਨਾਮ। ਸਤਿਗੁਰੂ ਜੀ ਟਿੱਬੀ ਤੋਂ ਉਤਰ ਆਏ, ਜਦੋਂ ਗਏ ਬੈਰੀ ਕੁਝ ਦੂਰ ਦੇਖੇ। ਵਿੱਚ ਆਣ ਮੈਦਾਨ ਦੇ ਨਜ਼ਰ ਮਾਰੀ, ਲੇਟੇ ਸੈਂਕੜੇ ਸੂਰਮੇ ਧੂਰ ਦੇਖੇ। ਸਿੰਘ ਇੱਕ ਜਿਸ ਜਗ੍ਹਾ ਸ਼ਹੀਦ ਹੋਇਆ, 10 ਤੁਰਕ ਵੀ ਪਏ ਜ਼ਰੂਰ ਦੇਖੇ। ਕੱਟੇ ਵੱਡੇ ਵੈਰੀ ਕਰਤਾਰ ਸਿੰਘਾ, ਕਈ ਤੜਫਦੇ ਪਏ ਰੰਜੂਰ ਦੇਖੇ। ਵੇਖ ਵੇਖ ਕੇ ਸਿੰਘਾਂ ਪਿਆਰਿਆਂ ਨੂੰ, ਮੂੰਹ ਨਾਲ ਰੁਮਾਲ ਪੁੰਝਾਂਵਦੇ ਨੇ। ਮੇਰਾ 5000 ਈ, ਮੇਰਾ 10,000 ਈ, ਇਸ ਤਰ੍ਹਾਂ ਦੇ ਵਚਨ ਸੁਣਾਵਦੇ ਨੇ।
ਗਦ ਗਦ ਹੋ ਵਿੱਚ ਪ੍ਰੇਮ ਡਾਢੇ, ਚੁੱਕ ਚੁੱਕ ਛਾਤੀ ਨਾਲ ਲਾਂਵਦੇ ਨੇ। ਵੱਡੀ ਚਿਖਾ ਬਣਵਾ ਕਰਤਾਰ ਸਿੰਘਾ, ਉਹਦੇ ਉੱਪਰ ਚੜ੍ਹਾਈ ਜਾਂਵਦੇ ਨੇ। ਵੇਖ ਵੇਖ ਕੇ ਸਿੰਘਾਂ ਪਿਆਰਿਆਂ ਨੂੰ ਛੱਡੀ ਜਾਂਵਦੇ ਕਰ ਸ਼ਨਾਸ ਵਾਕੇ। ਇੱਕ ਸਿੰਘ ਜ਼ਖ਼ਮਾਂ ਨਾਲ ਘਾਇਲ ਡਿੱਠਾ, ਰਹਿੰਦੇ ਥੋੜ੍ਹੇ ਹੀ ਸਨ ਸਵਾਸ ਬਾਕੀ। ਹੋਰ ਮੁੱਕਾ ਹਿਸਾਬ ਕਰਤਾਰ ਸਿੰਘਾ, ਚਿੱਤ ਵਿੱਚ ਹੈ ਸੀ ਇੱਕ ਆਸ ਬਾਕੀ। ਮਹਾਂ ਸਿੰਘ ਨੂੰ ਚੁੱਕ ਕੇ ਸਤਿਗੁਰਾਂ ਨੇ ਵਿੱਚ ਆਪਦੀ ਗੋਦ ਬਿਠਾਇਆ ਜਲਦੀ। ਉਸੇ ਵਕਤ ਪਾਣੀ ਮੰਗਵਾ ਕਰਕੇ ਉਹਦੇ ਜ਼ਖ਼ਮਾਂ ਤਾਈਂ ਧੁਆਇਆ ਜਲਦੀ। ਪਾਣੀ ਚੋਇਆ ਮੂੰਹ ਦੇ ਵਿੱਚ ਜਦੋਂ, ਮਹਾਂ ਸਿੰਘ ਵਿੱਚ ਹੋਸ਼ ਦੇ ਆਇਆ ਜਲਦੀ। ਵੇਖ ਗੁਰਾਂ ਨੂੰ ਚਿੱਤ ਪ੍ਰਸੰਨ ਹੋਇਆ, ਡਿੱਗ ਚਰਨੀਂ ਸੀਸ ਨਿਵਾਇਆ ਜਲਦੀ। ਪਰ ਜ਼ਖ਼ਮਾਂ ਨਾਲ ਸੀ ਪਿਆ ਵਿੱਧਾ, ਮੁੜ ਉਸੇ ਤਰ੍ਹਾਂ ਮੁਰਝਾਇਆ ਜਲਦੀ। ਨੈਣ ਭਰ ਕੇ ਆਖਦੇ ਗੁਰੂ ਸਾਹਿਬ, ਕੋਈ ਆਸ ਹੈ ਤਾਂ ਵਰ ਮੰਗ ਸਿੱਖਾ। ਗੁਰੂ ਨਾਨਕ ਭੰਡਾਰਿਓਂ ਦਵਾ ਦੇਈਏ, ਜੋ ਚਾਹੇ ਸੋ ਕਰ ਨਾ ਸੰਗ ਸਿੱਖਾ। ਜੇ ਤੂੰ ਜੀਵਣਾ ਚਾਹੇਂ ਤਾਂ ਰੱਖ ਲਈਏ, ਕਿਹੜੀ ਵਾਸ਼ਨਾ ਦੱਸ ਨਿਸੰਗ ਸਿੱਖਾ। ਜਿਸ ਵਸਤ ਨੂੰ ਢੂੰਡਦੇ ਹੈਣ ਜੋਗੀ, ਜੋਗ ਸਾਧ ਕੇ ਤਪ ਕਮਾਵਦੇ ਨੇ। ਰਾਜੇ ਭਰਥਰੀ ਤੇ ਗੋਪੀ ਚੰਦ ਵਰਗੇ, ਰਾਜ ਛੱਡ ਕੇ ਕੰਨ ਪੜਵਾਉਂਦੇ ਨੇ। ਰਿਖੀ ਮੁਨੀ ਜਪੀ ਤਪੀ ਕਸ਼ਟ ਪਾ ਕੇ, ਜਿਸ ਰੂਪ ਨੂੰ ਦੇਖਣਾ ਚਾਹੁੰਦੇ ਨੇ। ਉਹੀ ਅੰਤ ਸਮੇਂ ਮੈਂ ਹਾਂ ਦੇਖ ਰਿਹਾ, ਹੋਰ ਸੁੱਖ ਸੰਸਾਰ ਨਾ ਭਾਉਂਦੇ ਨੇ। ਕਰਨੀ ਆਪਣੀ ਨੂੰ ਯਾਦ ਕਰਕੇ ਜੀ, ਮੇਰੇ ਨੈਣ ਪਏ ਸ਼ਰਮਾਉਂਦੇ ਨੇ। ਇੱਛਾ ਪੂਰੀਆਂ ਸਭੋ ਹੀ ਹੋਏ ਗਈਆਂ, ਹੋਇਆ ਆਪ ਦਾ ਅੰਤ ਦੀਦਾਰ ਗੁਰ ਜੀ।
ਪਰ ਆਸ ਇੱਕ ਚਿੱਤ ਦੇ ਵਿੱਚ ਰਹਿ ਗਈ, ਪੂਰੀ ਕਰ ਦੋ ਜੇ ਬਖਸ਼ਣਹਾਰ ਗੁਰ ਜੀ। ਪੁੱਤਰ ਸਦਾ ਹੀ ਕਰਦੇ ਰਹਿਣ ਭੁੱਲਾਂ, ਮਾਪੇ ਦੇਵਦੇ ਸਭੇ ਵਿਸਾਰ ਗੁਰ ਜੀ। ਬੇਦਾਵੇ ਦਾ ਕਾਗਜ਼ ਪਾੜ ਲੇਵੋ, ਬੇਦਾਵੇ ਦਾ ਕਾਗਜ਼ ਪਾੜ ਦੇਵੋ, ਮੇਰੀ ਬੇਨਤੀ ਐ ਬਹੁ ਵਾਰ ਗੁਰ ਜੀ। ਗੁਰੂ ਆਖਦੇ, ਸਿੱਖਾ ਕੁਝ ਹੋਰ ਮੰਗ ਲੈ, ਜਿਹੜੀ ਲੋਕ ਪਰਲੋਕ ਤੇਰੇ ਕੰਮ ਆਵੇ। ਜੇ ਤੂੰ ਚਾਹੇਂ ਤਾਂ ਰਾਜ ਪੁਗਾ ਦੇਵਾਂ, ਹੋਰ ਕਹੋ ਕਿਹੜੀ ਤੇਰੇ ਮਨ ਚ ਆਵੇ। ਸੁੱਖ ਆਪਦੇ ਵਾਸਤੇ ਮੰਗ ਲੈ ਤੂੰ, ਪਿੱਛੋਂ ਤੇਰੀ ਜੋ ਆਲ ਔਲਾਦ ਖਾਵੇ। ਇਸ ਖਹਿੜੇ ਨਾ ਪੈ ਕਰਤਾਰ ਸਿੰਘਾ, ਇਸ ਗੱਲ ਨੂੰ ਮੇਰਾ ਨਾ ਮਨ ਚਾਹੇ। ਮੇਰੀ ਬੇਨਤੀ ਦੀਨ ਦਿਆਲੇ ਹੋ, ਲਵੋ ਟੁੱਟੀ ਤਾਈਂ ਫੇਰ ਜੋੜ ਗੁਰ ਜੀ। ਮੇਰੀ ਬੇਨਤੀ ਦੀਨ ਦਿਆਲੇ ਹੋ, ਲਵੋ ਟੁੱਟੀ ਤਾਈਂ ਫੇਰ ਜੋੜ ਗੁਰ ਜੀ। ਮਾਝਾ ਕਰੋ ਨਾ ਸਿੱਖੀਓਂ ਮੂਲ ਖਾਰਜ, ਲਵੋ ਆਪਣਾ ਵਾਕ ਸੋ ਮੋੜ ਗੁਰ ਜੀ। ਔਗਣ ਹਾਰਿਆਂ ਦੇ ਔਗਣ ਬਖਸ਼ ਦੇਵੋ, ਬੰਦੇ ਕਰਦੇ ਭੁੱਲਾਂ ਕਰੋੜ ਗੁਰ ਜੀ। ਬੇਦਾਵੇ ਦਾ ਕਾਗਜ਼ ਪਾੜ ਦੇਵੋ, ਮੈਨੂੰ ਹੋਰ ਨਾ ਕੁਝ ਵੀ ਲੋੜ ਗੁਰ ਜੀ। ਮਿਹਰਬਾਨ ਹੋ ਜੇਬ ਚੋਂ ਕੱਢ ਕਾਗਜ਼ ਮਹਾਂ ਸਿੰਘ ਦੇ ਤਾਈਂ ਦਿਖਾਇਆ ਜਲਦੀ। ਫੇਰ ਸੁੱਟਿਆ ਪਾੜ ਕਰਤਾਰ ਸਿੰਘਾ, ਟੁੱਟੀ ਗੰਢ ਕੇ ਮੇਲ ਮਿਲਾਇਆ ਜਲਦੀ। ਧੰਨ ਜਨਮ ਭਾਈ ਮਹਾਂ ਸਿੰਘ ਤੇਰਾ, ਜਿਸ ਟੁੱਟੀ ਹੋਈ ਫੇਰ ਜੋੜ ਲਈ। ਮਾਝਾ ਸਿੱਖੀਓਂ ਖਾਰਜ ਹੋ ਗਿਆ ਸੀ, ਤੇਰੀ ਦੇਸ਼ ਭਗਤੀ ਨੇ ਸਿੱਖੀ ਮੋੜ ਲਈ। ਧੰਨ ਮਾਤ ਤੇ ਧੰਨ ਹੈ ਪਿਤਾ ਤੇਰਾ, ਤੂੰ ਪੈਦਾ ਹੋਇਆ ਸੀ ਪੰਥ ਦੀ ਲੋੜ ਲਈ। ਧੰਨ ਜਨਮ ਭਾਈ ਮਹਾਂ ਸਿੰਘ ਤੇਰਾ, ਜਿਸ ਟੁੱਟੀ ਹੋਈ ਫੇਰ ਜੋੜ ਲਈ। ਮਿਹਰਬਾਨ, ਮਿਹਰਬਾਨ, ਮਿਹਰਬਾਨ ਜੀ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਜੀ। ਮਿਹਰਬਾਨ, ਮਿਹਰਬਾਨ, ਮਿਹਰਬਾਨ ਜੀ। ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਮੈਂ ਕਿਸ ਰਸਨਾ ਨਾਲ ਗਾਵਾਂ ਮਹਿਮਾ ਕਲਗੀਆਂ ਵਾਲੇ ਦੀ ਜੀ, ਮਹਿਮਾ ਬਾਜਾਂ ਵਾਲੇ ਦੀ। ਕਿਸ ਰਸਨਾ ਨਾਲ ਗਾਵਾਂ ਮਹਿਮਾ ਕਲਗੀਆਂ ਵਾਲੇ ਦੀ, ਮਹਿਮਾ ਬਾਜਾਂ ਵਾਲੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।